ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅੰਧਵਿਦਿਆਲੇ ਲੋਹਗੜ੍ਹ ਵਿਖੇ ਸ਼੍ਰੀ ਰਾਮਚਰਿਤਮਾਨਸ ਦੇ ਆਖੰਡ ਪਾਠ ਦੇ ਆਯੋਜਨ 8 ਅਤੇ 9 ਨਵੰਬਰ ਨੂੰ ਕਰਵਾਏ ਜਾ ਰਹੇ ਹਨ। 8 ਨਵੰਬਰ ਨੂੰ ਪੰਡਿਤ ਅੰਚਲ ਕੁਮਾਰ ਸ਼ਾਸਤਰੀ ਵੱਲੋਂ ਪੂਜਾ ਅਰਚਨਾ ਕਰ ਸ਼੍ਰੀ ਰਾਮਾਇਣ ਜੀ ਦੇ ਪਾਠ ਆਰੰਭ ਕੀਤੇ ਗਏ। ਵਿਦਿਆਲੇ ਦੇ ਪ੍ਰਧਾਨ ਅਸ਼ੋਕ ਸੇਠੀ ਅਤੇ ਜਨਰਲ ਸਕੱਤਰ ਅਰੁਣ ਕਪੂਰ ਨੇ ਪੂਜਾ ਅਰਚਨਾ ਕੀਤੀ ਅਤੇ ਉਹਨਾਂ ਦੱਸਿਆ ਕਿ ਹਰ ਸਾਲ ਹੀ ਇਹ ਪਾਠ ਸਾਰੇ ਮੈਂਬਰਾਂ ਤੇ ਦਾਨੀ ਸੱਜਣਾ ਦੇ ਸਹਿਯੋਗ ਨਾਲ ਕੀਤਾ ਜਾਂਦਾ ਹੈ ਅਤੇ ਇਸ ਵਿੱਚ ਪੰਜਾਬ ਤੋਂ ਇਲਾਵਾ ਹਰਿਆਣਾ, ਹਿਮਾਚਲ, ਯੂਪੀ, ਬਿਹਾਰ, ਦਿੱਲੀ, ਮੱਧ ਪ੍ਰਦੇਸ਼ ਅਤੇ ਛੱਤੀਸਗੜ੍ਹ ਤੋਂ ਮੈਂਬਰ ਅਤੇ ਵਿਦਿਆਰਥੀ ਭਾਗ ਲੈਂਦੇ ਹਨ। ਇਸ ਮੌਕੇ ਬਿਕਰਮ ਸਿੰਗਲਾ, ਵਿਪਨ ਭਸੀਨ, ਬਲਦੇਵ ਸਿੰਘ, ਪ੍ਰਿੰਸੀਪਲ ਮਨਜੀਤ ਸਿੰਘ, suprident ਹਰੀ ਸਿੰਘ, ਸੁਰੇਸ਼ ਸ਼ਰਮਾ, ਸੁਸ਼ੀਲ ਕੁਮਾਰ, ਪ੍ਰੀਆ ਪੁਰੀ, ਰਣਧੀਰ, ਅਮਰ, ਧਰਮਿੰਦਰ, ਸਾਹਿਲ, ਮੀਨਾਕਸ਼ੀ, ਮਲਕੀਤ ਸਣੇ ਸਟਾਫ ਮੈਂਬਰ ਅਤੇ ਵਿਦਿਆਰਥੀ ਮੌਜੂਦ ਸਨ।
ਬੱਚੇ ਬਰੇਲ ਦੀ ਲਿਪੀ ਦੇ ਵਿੱਚ ਹੀ ਪੜ੍ਹਦੇ ਨੇ, ਉਹ ਸੁਣਾਉਂਦੇ ਨੇ ਅਤੇ ਸਾਰੇ ਸੁਣਦੇ ਨੇ। 350-400 ਬੱਚਾ, ਉਹਨਾਂ ਦੀ ਫੈਮਿਲੀਜ਼ ਇੱਥੇ ਆਈਆਂ ਸਾਡੇ ਕੋਲ। 2 ਦਿਨਾਂ ਦਾ ਫੰਕਸ਼ਨ ਹੈਗਾ ਵਾ ਅਤੇ ਅਸੀਂ ਸਮਝਦੇ ਕਿ ਇਹ ਸਾਰਾ ਮਾਹੌਲ ਰਾਮਮਈ ਹੋ ਜਾਂਦਾ ਵਾ। ਪ੍ਰਭੂ ਰਾਮ ਦੀ ਸ਼ਿਕਸ਼ਾ, ਮਰਿਆਦਾ ਪੁਰਸ਼ੋਤਮ ਸਨ ਅਤੇ ਜੋ ਉਹਨਾਂ ਨੇ ਸ਼ਿਕਸ਼ਾ ਦਿੱਤੀ ਹੈ, ਉਸ ਤੋਂ ਉੱਪਰ ਤਾਂ ਕੋਈ ਹੈ ਨਹੀਂ। ਅਸੀਂ ਉਹਦਾ ਜੇ ਇੱਕ ਪਾਰਸਕੂ ਵੀ ਲੈ ਲਈਏ, ਆਪਣੇ ਅੰਦਰ ਗ੍ਰਹਿਣ ਕਰ ਲਈਏ, ਮੈਂ ਸਮਝਦਾ ਸਾਡਾ ਜੀਵਨ ਸਫਲ ਹੋਏਗਾ। ਬੱਚੇ ਕੁਝ ਚੰਗਾ ਸੁਣਨਗੇ, ਚੰਗਾ ਬੋਲਣਗੇ ਅਤੇ ਸ਼ਾਇਦ ਚੰਗੇ 'ਤੇ ਅਮਲ ਵੀ ਕਰਨਗੇ। ਅਸੀਂ ਸਾਰਿਆਂ ਨੂੰ ਸੁਧਾਰ ਤਾਂ ਨਹੀਂ ਸਕਦੇ, ਪਰ ਇਹ ਕੋਸ਼ਿਸ਼ ਜ਼ਰੂਰ ਕਰ ਸਕਦੇ ਹਾਂ ਕਿ ਸਾਰੇ ਅੱਛੇ ਨਾਗਰਿਕ ਬਣਨ, ਅੱਛੇ ਦੇਸ਼ ਵਾਸੀ ਬਣਨ, ਦੇਸ਼ ਦੀ, ਆਪਣੇ ਪਰਿਵਾਰ ਦੀ, ਸਭ ਦੀ ਸੇਵਾ ਕਰ ਸਕਣ। ਐਸੇ ਮੰਤਵ ਦੇ ਨਾਲ ਇਹ ਆਯੋਜਨ ਕੀਤਾ ਜਾਂਦਾ। ਮੇਰੇ ਕੋਲ ਸੱਤ ਸਟੇਟਸ ਤੋਂ ਆਏ ਨੇ ਬੱਚੇ, ਸਾਰਾ ਨਾਰਥ ਇੰਡੀਆ ਤੋਂ, ਪਲੱਸ ਛੱਤੀਸਗੜ੍ਹ, ਮੱਧ ਪ੍ਰਦੇਸ਼, ਹਿਮਾਚਲ, ਹਰਿਆਣਾ, ਪੰਜਾਬ, ਰਾਜਸਥਾਨ, ਇਹਨਾਂ ਸਟੇਟਸ ਤੋਂ ਸਾਡੇ ਕੋਲ ਬੱਚੇ ਆਏ ਨੇ, ਇਹਨਾਂ ਦੀ ਫੈਮਿਲੀਜ਼ ਨਾਲ ਹੈ। ਇਹ ਇੱਕ ਕਿਸਮ ਦਾ ਰਮਾਇਣ ਦਾ ਉਤਸਵ ਮਨਾਉਂਦੇ ਹੈ, ਸਮਾਗਮ ਹੈ, ਉਤਸਵ ਹੈ। ਅਤੇ ਕਿਉਂਕਿ ਪ੍ਰਭੂ ਰਾਮ ਸਭ ਦੇ ਸੀ, ਉਹ ਇਹ ਨਹੀਂ ਕਿ ਕਿਸੇ ਹਿੰਦੂ ਦੇ ਸੀ, ਸਿੱਖ ਦੇ ਸੀ, ਹਰ ਜਿਹੜਾ ਜਿਹਨੇ ਵੀ ਹਿੰਦੁਸਤਾਨ ਦੀ ਧਰਤੀ 'ਤੇ ਵਿਚਰਨ ਕੀਤਾ ਵਾ, ਉਹਦਾ ਉਹ ਗੁਰੂ ਸਨ, ਅਧਿਆਤਮਿਕ ਗੁਰੂ ਸਨ।
ਇੰਨੇ ਹੋਣਹਾਰ ਨੇ, ਇੰਨਾ ਅੱਛਾ ਰਮਾਇਣ ਦਾ ਪਾਠ ਬਰੇਲ ਦੀ ਲਿਪੀ ਨਾਲ ਕਰਦੇ ਨੇ। ਮੇਰੇ ਖਿਆਲ ਹਿੰਦੁਸਤਾਨ 'ਚ ਇਹੋ ਜਿਹਾ ਪਹਿਲਾ ਅਵਸਰ ਹੈ ਕਿ ਸਾਡੇ ਇੱਥੇ ਬਲਾਈਂਡ ਇੰਸਟੀਚਿਊਟ ਵਿੱਚ ਲੋਕੀ ਆਪਣੇ ਬਰੇਲ ਦੀ ਲਿਪੀ ਦੇ ਨਾਲ ਸਾਰੀ ਰਮਾਇਣ ਦਾ ਪਾਠ ਕਰਦੇ ਆ। 2 ਦਿਨ ਦਾ ਪਾਠ ਅੱਜ ਸ਼ੁਰੂ ਹੋਇਆ, ਕੱਲ੍ਹ ਸਮਾਪਤੀ ਹੈਗੀ। ਸਾਰਾ ਦਿਨ ਰਮਾਇਣ ਦਾ ਪਾਠ ਚੱਲੇਗਾ, ਕੱਲ੍ਹ ਜਾ ਕੇ ਸਮਾਪਤੀ ਹੈ ਜੀ। ਕੱਲ੍ਹ 12 ਵਜੇ ਅਸੀਂ ਬੜਾ ਵੱਡਾ ਫੰਕਸ਼ਨ, ਉੱਥੇ ਹਵਨ ਵੀ ਕਰਾਂਗੇ ਤੇ ਸਾਰੀ ਆਹੂਤੀਆਂ ਵੀ ਦਿਆਂਗੇ। ਤੇ ਉਹ ਤੁਸੀਂ ਦੇਖਿਆ, ਸਾਰਿਆਂ ਨਾਲੋਂ ਵੱਡਾ ਸਾਨੂੰ ਇਹ ਫਖਰ ਹੈ ਔਰ ਸਾਨੂੰ ਬੜਾ ਅੱਛਾ ਲੱਗਦਾ ਹੈ ਕਿ ਸਾਡੇ ਬਲਾਈਂਡ ਬੱਚੇ ਇੰਨੇ ਹੋਣਹਾਰ ਨੇ, ਇੰਨਾ ਅੱਛਾ ਪਾਠ ਕਰਦੇ ਨੇ। ਮੇਰੇ ਖਿਆਲ ਹੈ ਚੰਗੇ ਚੰਗੇ ਅੱਖਾਂ ਵਾਲੇ ਵੀ ਇੰਨਾ ਅੱਛਾ ਪਾਠ ਨਹੀਂ ਕਰਦੇ ਜਿੰਨਾ ਰੂਹ ਨਾਲ, ਜਿਸ ਤਰ੍ਹਾਂ ਪਿਆਰ ਮੁਹੱਬਤ ਨਾਲ ਉਹ ਪਾਠ ਕਰਦੇ ਪਏ ਨੇ। ਸਾਨੂੰ ਮੇਰੇ ਖਿਆਲ ਹੈ ਸਾਡੇ ਸਭ ਤੋਂ ਵੱਡੀ ਸਾਡੇ ਉੱਪਰ ਹੈ ਪ੍ਰਭੂ ਦੀ ਬਲੈਸਿੰਗ ਹੈ, ਪ੍ਰਭੂ ਦੀ ਕਿਰਪਾ ਹੈ ਤੇ ਦਇਆ ਕਿ ਸਾਡੇ ਬੱਚੇ ਇੰਨੇ ਹੋਣਹਾਰ ਨਿਕਲੇ ਨੇ। ਤੁਸੀਂ ਦੇਖੋ, ਸਾਰੇ ਪੰਜਾਬ ਤੋਂ ਬੜੇ ਬੜੇ ਦੂਰੋਂ ਬੱਚੇ ਆਏ ਨੇ, ਜਿਹੜੇ ਕਿ ਹਮੇਸ਼ਾ 2 ਦਿਨ ਦੇ ਸਮਾਗਮ 'ਚ ਹਿੱਸਾ ਲੈਂਦੇ ਨੇ। ਬੜੀ ਅੱਛੀ ਲੱਗੀ ਹੈ। ਪ੍ਰਭੂ ਦੀ ਬੜੀ ਕਿਰਪਾ ਹੈ। ਸਾਡੇ ਅੰਧ ਵਿਦਿਆਲੇ ਦੇ 100 ਸਾਲ, ਅਸੀਂ 102 ਸਾਲ ਹੋ ਗਏ ਅੱਜ।